ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਆ। ਅੱਜ ਸਾਡਾ ਹੈ ਨਵਾਂ ਟੈਸਟ 1, ਜਿਹੜਾ ਆਪਣੀ ਪੰਜਾਬ ਪੁਲਿਸ ਤੇ PSSSB ਦੇ ਆਉਣ ਵਾਲੇ ਪੇਪਰਾਂ ਲਈ ਲਗਾਤਾਰ ਆਇਆ ਕਰਨਗੇ। ਵੀਕ ਦੇ ਵਿੱਚ ਦੋ ਟੈਸਟ, ਹਰ ਵੀਕ ਦੇ ਵਿੱਚ ਦੋ ਟੈਸਟ ਮਿਲਿਆ ਕਰਨਗੇ ਤੁਹਾਨੂੰ PSSSB ਤੇ ਪੰਜਾਬ ਪੁਲਿਸ ਦੇ ਲਈ। ਤਾਂ ਤੁਹਾਡੀ ਸਕਰੀਨ ਤੇ ਹੈ ਪਹਿਲਾ ਸਵਾਲ, ਹੇਠ ਲਿਖਿਆਂ ਵਿੱਚੋਂ ਗੁਣਵਾਚਕ ਵਿਸ਼ੇਸ਼ਣ ਚੁਣੋ। ਲਾਸਟ ਦੇ ਵਿੱਚ ਦੱਸਣਾ ਕਿ ਤੁਹਾਡੇ ਇਹਨਾਂ ਦੇ ਵਿੱਚੋਂ ਕਿੰਨੇ ਠੀਕ ਹੋਏ। ਵੀਡੀਓ ਰੋਕ ਕੇ ਆਨਸਰ ਪਹਿਲਾਂ ਆਪ ਕਰਨਾ। ਤਾਂ ਹੇਠ ਲਿਖਿਆਂ ਵਿੱਚੋਂ ਗੁਣਵਾਚਕ ਵਿਸ਼ੇਸ਼ਣ, ਆਪਾਂ ਸ਼ਬਦ ਸ਼੍ਰੇਣੀਆਂ ਕਰੀਆਂ ਸੀਗੀਆਂ। ਸਾਡੇ ਕੋਲ ਟੋਟਲ ਕਿੰਨੀਆਂ ਸ਼ਬਦ ਸ਼੍ਰੇਣੀਆਂ? ਟੋਟਲ ਹੈਗੀਆਂ ਸਾਡੇ ਕੋਲੇ 8 ਸ਼ਬਦ ਸ਼੍ਰੇਣੀਆਂ, ਜਿਹਦੇ ਵਿੱਚੋਂ ਇੱਕ ਸ਼ਬਦ ਸ਼੍ਰੇਣੀ ਹੈ ਸਾਡੀ ਵਿਸ਼ੇਸ਼ਣ। ਜਿਹੜਾ ਨਾਮ ਜਾਂ ਪੜਨਾਮ ਦੇ ਅੱਗੇ ਆ ਕੇ, ਜਿਹੜਾ ਸ਼ਬਦ ਨਾਮ ਜਾਂ ਪੜਨਾਮ ਦੇ ਅੱਗੇ ਆ ਕੇ ਉਹਦੀ ਅਲੱਗ ਤੋਂ ਕੋਈ ਵਿਸ਼ੇਸ਼ਤਾ ਦੱਸੇ, ਤਾਂ ਉਹਨੂੰ ਅਸੀਂ ਵਿਸ਼ੇਸ਼ਣ ਕਹਿੰਦੇ ਆ। ਵਿਸ਼ੇਸ਼ਣ ਸਾਡੇ ਕੋਲੇ ਕਿੰਨੇ ਪ੍ਰਕਾਰ ਦੇ ਨੇ? ਵਿਸ਼ੇਸ਼ਣ ਸਾਡੇ ਕੋਲੇ ਹੈਗੇ ਨੇ ਟੋਟਲ 8 ਪ੍ਰਕਾਰ ਦੇ। ਤਾਂ ਰਾਮ ਤੇ ਸ਼ਾਮ, ਇਹ ਵਿਸ਼ੇਸ਼ਣ ਨਹੀਂ, ਇਹ ਨਾਮ ਆ। ਨਾਮ ਵੀ ਸਾਡੇ ਕੋਲੇ ਹੈਗਾ 5 ਪ੍ਰਕਾਰ ਦਾ। ਕਿਹੜਾ ਨਾਮ? ਇਹ ਹੈਗਾ ਸਾਡਾ ਖਾਸ ਨਾਮ। ਦੁੱਧ ਤੇ ਪਾਣੀ, ਇਹ ਵੀ ਇੱਕ ਨਾਮ ਆ। ਕਿਹੜਾ ਨਾਮ ਆ ਇਹ? ਵਸਤੂਵਾਚਕ ਨਾਮ। ਖੁਸ਼ੀ ਗਮੀ, ਇਹ ਵੀ ਇੱਕ ਨਾਮ ਆ। ਕਿਹੜਾ ਨਾਮ ਆ? ਭਾਵਵਾਚਕ ਨਾਮ। ਕਾਲੀ ਤੇ ਚਿੱਟੀ, ਤਾਂ ਇਹ ਹੈਗੇ ਨੇ ਸਾਡੇ ਵਿਸ਼ੇਸ਼ਣ। ਕਿਸੇ ਵੀ ਨਾਮ ਜਾਂ ਪੜਨਾਮ ਦੇ ਅੱਗੇ ਆ ਕੇ ਉਹਦੀ ਵਿਸ਼ੇਸ਼ਤਾ ਦੱਸਣ, ਜਿਵੇਂ ਕਾਲੀ, ਆਪਾਂ ਕਹਿ ਦਈਏ ਕਿ ਕਾਲੀ, ਕੋਈ ਵੀ ਕਾਲੀ ਕਾਰ ਕਹਿ ਦਈਏ, ਚਿੱਟੀ ਕਾਰ ਕਹਿ ਦਈਏ, ਓਕੇ। ਤਾਂ ਨਾਮ ਜਾਂ ਪੜਨਾਮ ਦੇ ਅੱਗੇ ਆ ਕੇ ਜਿਹੜੇ ਸ਼ਬਦ ਉਸ ਦੀ ਵਿਸ਼ੇਸ਼ਤਾ ਦੱਸਣ, ਉਹਨਾਂ ਨੂੰ ਆਪਾਂ ਵਿਸ਼ੇਸ਼ਣ ਕਹਿੰਦੇ ਆ। ਇਹਦਾ ਆਨਸਰ ਆਉਣਾ ਸੀ ਸੱਸਾ। ਮੇਰੇ ਕੋਲ 15 ਕਿਤਾਬਾਂ ਹਨ, ਇਸ ਵਾਕ ਵਿੱਚ ਕਿਹੜੇ ਵਿਸ਼ੇਸ਼ਣ ਦੀ ਵਰਤੋਂ ਹੋਈ ਹੈ? ਤਾਂ ਮੇਰੇ ਕੋਲ 15 ਜਾਂ ਇਹਨੂੰ ਕਿ ਕਿਹੜਾ ਵਿਸ਼ੇਸ਼ਣ ਆ? ਇਹ ਕਿਤਾਬਾਂ ਕੀ ਆ? ਇੱਕ ਨਾਮ ਆ। ਕਿੱਦਾਂ ਦਾ ਨਾਮ ਆ? ਆਮ ਨਾਮ ਆ, ਕਿਉਂਕਿ ਕਿਤਾਬ ਦਾ ਕੁਝ ਦੱਸਿਆ ਨਹੀਂ ਦਾ ਕਿ ਕਿਹੜੀ ਕਿਤਾਬ। ਤਾਂ ਇਹ ਜਿਵੇਂ ਹੁਣ ਆਪਣਾ ਆ ਜਾਂਦਾ ਕੋਈ ਵੀ ਕਿਤਾਬ, ਤੁਸੀਂ ਵੀ ਕੋਈ ਵੀ ਕਿਤਾਬ ਦਾ ਨਾਮ ਲੈ ਲਓ, ਜਿਵੇਂ ਸਾਡਾ ਪੰਜਾਬ, ਤਾਂ ਇੱਕ ਖਾਸ ਨਾਮ ਆ ਜਾਣਾ ਸੀਗਾ। ਤੇ ਇੱਥੇ ਕਿਤਾਬ ਕੀ ਨਾਮ ਆ, ਨਾਮ ਦੇ ਵਿੱਚ ਵੀ ਕੀ ਆ? ਆਮ ਨਾਮ। ਤਾਂ ਮੇਰੇ ਕੋਲ 15 ਕਿਤਾਬਾਂ ਹਨ, ਤਾਂ ਇਹ ਕੀ ਆ? ਪੜਨਾਮੀ ਵਿਸ਼ੇਸ਼ਣ ਆ। ਤਾਂ ਕਿਹੜਾ ਇਹ 15 ਇੱਕ ਸੰਖਿਆ ਦਾ, ਤਾਂ ਇਹ ਹੈਗਾ ਪੁੱਤ ਸੰਖਿਆਵਾਚਕ ਵਿਸ਼ੇਸ਼ਣ। ਨਾਮ ਦੇ ਅੱਗੇ ਆ ਕੇ ਕਿਸੇ ਵੀ ਸ਼ਬਦ ਨੇ ਉਹਦੀ ਗਿਣਤੀ ਦੱਸਤੀ, ਇੱਕ ਸੰਖਿਆ ਦੱਸਤੀ, ਤਾਂ ਇਹ ਬਣ ਗਿਆ ਸਾਡਾ ਸੰਖਿਆਵਾਚਕ ਵਿਸ਼ੇਸ਼ਣ। ਗੁਣਵਾਚਕ ਵਿਸ਼ੇਸ਼ਣ, ਕਿਸੇ ਦਾ ਗੁਣ ਔਗਣ ਦੱਸ ਦੇਣਾ, ਉਹਨੂੰ ਆਪਾਂ ਕਹਾਂਗੇ ਗੁਣਵਾਚਕ ਵਿਸ਼ੇਸ਼ਣ। ਕੋਈ ਪੜਨਾਮ ਜਿਵੇਂ ਉਹ, ਜੋ, ਇਹ ਆ ਕੇ ਕਿਸੇ ਵੀ ਦੋ ਨੂੰ ਜੋੜਨ, ਤਾਂ ਉਹਨਾਂ ਨੂੰ ਆਪਾਂ ਪੜਨਾਮੀ ਕਵਾਂਗੇ। ਮੈਂ ਆ ਗਿਆ ਤਾਂ ਜੋ ਤੁਹਾਨੂੰ ਮਿਲ ਸਕਾਂ, ਇਹ ਆਪਣੇ ਆਪ ਦੇ ਵਿੱਚ ਪੂਰਾ ਵਾਕ ਆ। ਮੈਂ ਆ ਗਿਆ ਜੋ ਤੁਹਾਨੂੰ ਮਿਲ ਸਕਾਂ, ਵਾਕ ਵਿੱਚ ਕਿਰਿਆ ਵਿਸ਼ੇਸ਼ਣ ਚੁਣੋ। ਤਾਂ ਇਹਦੇ ਵਿੱਚ ਕੱਲਾ ਵਿਸ਼ੇਸ਼ਣ ਹੁੰਦਾ ਪੁੱਤ ਸਾਡੇ ਕੋਲੇ 5 ਪ੍ਰਕਾਰ ਦਾ, ਬਟ ਕਿਰਿਆ ਵਿਸ਼ੇਸ਼ਣ ਸਾਡੇ ਕੋਲ ਹੈਗਾ ਇਹ 8 ਪ੍ਰਕਾਰ ਦਾ। ਕਿਰਿਆ ਦੀ ਹੋਣ ਦੀ ਵਿਸ਼ੇਸ਼ਤਾ ਦੱਸੇ। ਹੁਣ ਕਿਰਿਆ ਸਾਡੇ ਕੋਲੇ ਕਿੱਥੇ ਆਉਂਦੀ ਹੈ? ਸਟਾਰਟਿੰਗ 'ਚ ਆਉਂਦਾ ਸਾਡੇ ਕੋਲੇ ਕਰਤਾ, ਫਿਰ ਸਾਡੇ ਕੋਲੇ ਆਉਂਦਾ ਕਰਮ, ਤੇ ਕਰਮ ਤੋਂ ਬਾਅਦ ਸਾਡੇ ਕੋਲੇ ਆਉਂਦੀ ਹੈ ਕਿਰਿਆ।
ਕਿਰਿਆ ਕਿਹੜੀ ਜਗ੍ਹਾ ਤੇ ਹੋਈ ਆ, ਕਿਹੜੇ ਟਾਈਮ ਹੋਈ ਆ, ਕਿੰਨੇ ਵਾਰ ਹੋਈ ਆ, ਕਿਸ ਤਰੀਕੇ ਨਾਲ ਹੋਈ ਆ, ਇਹ ਸਾਰੀ ਚੀਜ਼ਾਂ ਦੀ ਜਿਹੜੀ ਵਿਸ਼ੇਸ਼ਤਾ ਦੱਸਣ ਤਾਂ ਉਹ ਸ਼ਬਦਾਂ ਨੂੰ ਅਸੀਂ ਕਹਾਂਗੇ ਕਿਰਿਆ ਵਿਸ਼ੇਸ਼ਣ। ਮੈਂ ਆ ਗਿਆ ਤਾਂ ਜੋ ਤੁਹਾਨੂੰ ਮਿਲ ਸਕਾਂ, ਤਾਂ ਮਿਲ ਸਕਾਂ ਇਹ ਕੀ ਹੈ? ਕਿਰਿਆ ਦਾ। ਤਾਂ ਇਹ ਕਿਹੜਾ ਆ ਗਿਆ? ਤਾਂ ਇਹ ਹੈਗੀ ਆ ਪੁੱਤ ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਕੋਈ ਵੀ ਕਿਰਿਆ ਹੋਈ, ਉਹਦਾ ਇੱਕ ਕਾਰਨ ਆ ਕਿ ਮੈਂ ਆਇਆ ਕਿਉਂ, ਉਹਦਾ ਇੱਕ ਕਾਰਨ ਸੀਗਾ ਕਿ ਤਾਂ ਕਿ ਮੈਂ ਤੁਹਾਨੂੰ ਮਿਲ ਸਕਾਂ। ਓਕੇ। ਕਾਲਵਾਚਕ, ਜਿਵੇਂ ਆਪਾਂ ਕਹਿ ਦਈਏ ਕਿ ਉਹ ਸਵੇਰ ਸਮੇਂ ਪੜ੍ਹਦਾ ਹੈ, ਪੜ੍ਹਦਾ ਹੈ ਕਿਰਿਆ, ਬਟ ਉਹਦੇ ਵਿੱਚ ਕੀ ਆ ਗਿਆ? ਸਵੇਰ, ਸ਼ਾਮ, ਦੁਪਹਿਰ, ਰਾਤ। ਤਾਂ ਕੀ ਕਿਰਿਆ ਕਿਹੜੇ ਸਮੇਂ ਹੋ ਰਹੀ ਆ, ਕਿਰਿਆ ਕਿਹੜੇ ਸਮੇਂ ਹੋ ਰਹੀ ਆ। ਸਥਾਨਵਾਚਕ, ਉਹ ਰੂਮ, ਉਹ ਕਮਰੇ ਦੇ ਅੰਦਰ ਪੜ੍ਹਦਾ ਹੈ, ਉਹ ਛੱਤ ਦੇ ਉੱਪਰ ਖੇਡਦਾ ਹੈ। ਤਾਂ ਇਹ ਵਾਲੇ ਕਿਹੜੇ ਆ ਗਏ? ਕਿਰਿਆ ਕਿਹੜੀ ਥਾਂ ਤੇ ਹੋ ਰਹੀ ਆ, ਕਿਰਿਆ ਦੀ ਵਿਸ਼ੇਸ਼ਤਾ ਕਿ ਕਿਰਿਆ ਕਿਹੜੀ ਜਗ੍ਹਾ ਤੇ ਹੋ ਰਹੀ ਆ। ਇਹਦਾ ਆਨਸਰ ਆਉਣਾ ਸੀ ਪੁੱਤ ਸੱਸਾ। ਰਿਵੀਜ਼ਨ ਕਰਦੇ ਰਹੋ, YouTube ਤੇ ਆਪਾਂ ਫ੍ਰੀ ਆਫ ਕਾਸਟ ਸ਼ਬਦ ਸ਼੍ਰੇਣੀਆਂ ਕਰਵਾਈਆਂ ਨੇ, ਤਾਂ ਇਹਦੀ ਰਿਵੀਜ਼ਨ ਕਰਦੇ ਰਹੋ। ਟੈਸਟ ਤੁਹਾਨੂੰ ਵੀਕਲੀ 2 ਟੈਸਟ ਮਿਲ ਹੀ ਜਾਇਆ ਕਰਨਗੇ, ਕੋਸ਼ਿਸ਼ ਰਹੂਗੀ। ਇਸ ਗਲਾਸ ਵਿੱਚ ਕਿੰਨਾ ਪਾਣੀ ਹੈ, ਵਾਕ ਵਿੱਚ ਕਿਰਿਆ ਵਿਸ਼ੇਸ਼ਣ ਚੁਣੋ। ਤਾਂ ਇਹ ਆਪਣੇ ਆਪ ਦੇ ਵਿੱਚ ਕੀ ਆ? ਪੂਰਾ ਵਾਕ ਆ। ਤਾਂ ਕਿਰਿਆ ਵਿਸ਼ੇਸ਼ਣ ਚੁਣੋ। ਸਥਾਨਵਾਚਕ ਕਿ ਕਿਸੇ ਜਗ੍ਹਾ ਦੀ ਗੱਲ ਹੋਈ ਆ, ਕਿ ਕੋਈ ਕਿਰਿਆ ਕਿਸੇ ਜਗ੍ਹਾ ਤੇ ਹੋਈ ਆ। ਕਾਲਵਾਚਕ ਕਿਸੇ ਸਮੇਂ ਹੋਈ ਆ ਕਿਰਿਆ, ਉਹਦੀ ਗੱਲ ਹੋਈ ਆ। ਕਾਰਨਵਾਚਕ ਕੋਈ ਕਿਰਿਆ ਹੋਈ ਆ, ਉਹਦਾ ਕੋਈ ਕਾਰਨ ਦੱਸਿਆ ਕਿ ਉਹ ਕਿਰਿਆ ਕਿਉਂ ਹੋਈ ਆ। ਉਹ ਪਾਸ ਹੋ ਗਿਆ ਤਾਂ ਕਿ ਕਿਉਂਕਿ ਉਹ ਪੜ੍ਹਦਾ ਸੀ। ਓਕੇ, ਆਪਾਂ ਕਹਿ ਦਾਂਗੇ ਮਿਣਤੀਵਾਚਕ, ਤਾਂ ਇਹਦਾ ਆਨਸਰ ਆਉਣਾ ਸੀ ਪੁੱਤ ਮਿਣਤੀਵਾਚਕ। ਸੰਖਿਆਵਾਚਕ ਤੁਹਾਨੂੰ ਪਤਾ ਜਿਹਦੇ ਵਿੱਚ ਜਿਹਨੂੰ ਆਪਾਂ ਗਿਣ ਸਕਦੇ ਹਾਂ, ਪਾਣੀ ਨੂੰ ਆਪਾਂ ਨਹੀਂ ਗਿਣ ਸਕਦੇ ਨਾ, ਪਾਣੀ ਦੀ ਆਪਾਂ ਮਿਣਤੀ ਕਰ ਸਕਦੇ ਹਾਂ। 1 ਲੀਟਰ ਪਾਣੀ, 2 ਲੀਟਰ ਪਾਣੀ ਜਾਂ 2 ਗਲਾਸ ਪਾਣੀ ਆਪਾਂ ਨੂੰ ਕਹਿਣਾ ਪਊਗਾ, ਹਨਾ। ਤਾਂ ਇਹਦੇ ਵਿੱਚ ਆਪਾਂ ਇਹਦਾ ਕੀ ਕਰ ਸਕਦੇ ਹਾਂ? ਮਿਣਤੀ ਕਰ ਸਕਦੇ ਹਾਂ। ਤਾਂ ਇਹਦਾ ਆਨਸਰ ਆਉਣਾ ਸੀ ਮਿਣਤੀਵਾਚਕ ਕਿਰਿਆ ਵਿਸ਼ੇਸ਼ਣ। ਤੇ ਕਿਰਿਆ ਵਿਸ਼ੇਸ਼ਣ ਹੁੰਦਾ ਪੁੱਤ ਸਾਡਾ 8 ਪ੍ਰਕਾਰ ਦਾ। ਹੇਠ ਲਿਖਿਆਂ ਵਿੱਚੋਂ ਪੜਦਾਦਾ ਸ਼ਬਦ ਵਿੱਚ ਕਿਹੜਾ ਅਗੇਤਰ ਦੀ ਵਰਤੋਂ ਕੀਤੀ ਗਈ ਹੈ? ਤਾਂ ਇਹ ਸ਼ਬਦ ਦੇ ਵਿੱਚ ਮੂਲ ਸ਼ਬਦ ਕਿਹੜਾ? ਪਹਿਲਾਂ ਤਾਂ ਇਹ ਵੇਖਣਾ ਇਹਦੇ ਵਿੱਚ ਮੂਲ ਸ਼ਬਦ ਕੀ ਹੈ, ਦਾਦਾ। ਕਿਉਂਕਿ ਜੇ ਤੁਸੀਂ ਇਹਨੂੰ ਤੋੜੋਗੇ ਤਾਂ ਉਹਦਾ ਜਿਹੜਾ ਮੂਲ ਸ਼ਬਦ ਆ ਉਹਦਾ ਇੱਕ ਮੀਨਿੰਗ ਨਿਕਲਣਾ ਚਾਹੀਦਾ। ਤਾਂ ਮੂਲ ਸ਼ਬਦ ਦੇ ਮੂਹਰੇ ਕੀ ਆਇਆ ਹੋਇਆ? ਪੜ ਦਾਦਾ, ਪੜ ਦਾਦਾ। ਤੇ ਇਹਦਾ ਆਨਸਰ ਆਉਣਾ ਸੀ ਪੁੱਤ ਸੱਸਾ। ਹੇਠ ਲਿਖਿਆਂ ਵਿੱਚੋਂ ਪ੍ਰਸ਼ਨਵਾਚਕ ਪੜਨਾਮ ਚੁਣੋ। ਤਾਂ ਪ੍ਰਸ਼ਨਵਾਚਕ ਪੜਨਾਮ, ਪੜਨਾਮ ਕਿੰਨੇ ਪ੍ਰਕਾਰ ਦੇ ਹੁੰਦੇ ਨੇ? 6 ਪ੍ਰਕਾਰ ਦੇ। ਨਾਮ ਦੀ ਥਾਂ ਤੇ ਆਉਣ ਵਾਲੇ ਸ਼ਬਦ, ਨਾਮ ਦੀ ਥਾਂ ਤੇ ਆਉਣ ਵਾਲੇ ਸ਼ਬਦਾਂ ਨੂੰ ਅਸੀਂ ਕੀ ਕਹਿੰਦੇ ਆ ਪੁੱਤ? ਪੜਨਾਮ ਕਹਿੰਦੇ ਆ। ਉਹ ਤੁਸੀਂ, ਤਾਂ ਇਹ ਇਹਨਾਂ ਨੇ ਇਹ ਵੀ ਪੜਨਾਮ ਆ, ਬਟ ਉਹ ਪੁਰਖਵਾਚਕ ਪੜਨਾਮ ਅੱਗੇ ਹੈ, ਉਹ ਹੈਗੇ ਨੇ 3 ਪ੍ਰਕਾਰ ਦੇ। ਤਾਂ ਉਹ ਜਿਹਦੇ ਬਾਰੇ ਗੱਲ ਕਰ ਰਹੇ ਹੁੰਦੇ ਆ ਤੇ ਜਿਹਦੇ ਨਾਲ ਗੱਲ ਕਰ ਰਹੇ ਹਾਂ। ਪੰਜਾਬ ਤੇ ਭਾਰਤ ਇਹ ਕੀ ਆ? ਨਾਮ ਆ। ਨਾਮ ਦੇ ਵਿੱਚ ਵੀ ਕਿਹੜਾ? ਇਹ ਖਾਸ ਨਾਮ ਆ। ਜੋ ਜਿਸ ਦਾ, ਤਾਂ ਇਹ ਵੀ ਕੀ ਨੇ? ਪੜਨਾਮ ਬਟ ਸੰਬੰਧਵਾਚਕ। ਤਾਂ ਇਹਨਾਂ ਨੇ ਸਵਾਲ ਪੁੱਛਿਆ ਸੀਗਾ ਕਿ ਮਤਲਬ ਪ੍ਰਸ਼ਨਵਾਚਕ ਪੁੱਛਿਆ ਸੀਗਾ ਕੀ ਤੇ ਕਿਹੜਾ, ਤਾਂ ਇਹਦਾ ਆਨਸਰ ਆਉਣਾ ਸੀ ਕੀ ਤੇ ਕਿਹੜਾ।
ਪੁਰਖਵਾਚਕ ਪੜਨਾਮ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਤਾਂ ਜਿਹੜਾ ਪੜਨਾਮ ਆ ਉਹ ਹੈਗਾ ਸਾਡੇ ਕੋਲ 6 ਪ੍ਰਕਾਰ ਦਾ। ਉਹਦੇ ਵਿੱਚ ਜਿਹੜੀ ਪਹਿਲੀ ਕਿਸਮ ਆਉਂਦੀ ਆ ਉਹ ਆਉਂਦੀ ਆ ਪੁੱਤ ਸਾਡੇ ਕੋਲੇ ਪੁਰਖਵਾਚਕ ਪੜਨਾਮ। ਨਾਮ ਦੀ ਥਾਂ ਤੇ ਆਉਣ ਵਾਲੇ ਸ਼ਬਦਾਂ ਨੂੰ ਅਸੀਂ ਕਹਿੰਦੇ ਆ ਪੜਨਾਮ। ਤਾਂ ਉਹਦੇ ਵਿੱਚ ਜਿਹੜਾ ਪੁਰਖਵਾਚਕ ਪੜਨਾਮ ਆ, ਪੁਰਖਵਾਚਕ ਪੜਨਾਮ ਆ, ਉਹ ਹੈਗਾ ਸਾਡਾ ਅੱਗੇ ਤਿੰਨ ਤਰ੍ਹਾਂ ਦਾ। ਇੱਕ ਜੋ ਗੱਲ ਕਰ ਰਿਹਾ ਹੁੰਦਾ, ਜਿਹਦੇ ਨਾਲ ਗੱਲ ਹੋ ਰਹੀ ਹੁੰਦੀ ਆ ਤੇ ਜਿਹਦੇ ਬਾਰੇ ਗੱਲ ਹੋ ਰਹੀ ਹੁੰਦੀ ਆ। ਤਾਂ ਇਹ ਹੈਗਾ ਸਾਡੇ ਕੋਲੇ ਤਿੰਨ ਪ੍ਰਕਾਰ ਦਾ। ਇਹ ਤੁਹਾਡਾ ਲਾਸਟ ਜਿਹੜਾ ਪੇਪਰ ਹੋਇਆ ਸੀ ਉਹਦੇ ਵਿੱਚ ਆਇਆ ਸੀਗਾ ਕਿ ਪੁਰਖਵਾਚਕ ਪੜਨਾਮ ਕਿੰਨੇ ਪ੍ਰਕਾਰ ਦੇ ਨੇ। ਕੋਈ ਕੋਈ ਹੱਸ ਰਿਹਾ ਸੀ ਵਾਕ ਵਿੱਚ ਕਿਹੜਾ ਪੜਨਾਮ ਵਰਤਿਆ ਗਿਆ ਹੈ? ਤਾਂ ਕੋਈ ਕੋਈ ਹੱਸ ਰਿਹਾ ਸੀ ਤਾਂ ਕਿਹੜਾ ਪੜਨਾਮ ਆ? ਆ ਨਿਸ਼ਚੈਵਾਚਕ, ਨਿਸ਼ਚੈਵਾਚਕ, ਨਿੱਜਵਾਚਕ, ਇਹ ਸਾਡੇ ਕੋਲ ਇੱਕ ਹੀ ਆਉਂਦਾ, ਤੇ ਪ੍ਰਸ਼ਨਵਾਚਕ। ਇਹਦੇ ਵਿੱਚ ਕੋਈ ਵੀ ਸਵਾਲ ਪੁੱਛਿਆ ਹੋਵੇ। ਨਿਸ਼ਚੈਵਾਚਕ, ਉਹ ਹੱਸ ਰਿਹਾ ਸੀ, ਕਿ ਆਪਾਂ ਨੂੰ ਪੱਕਾ ਹੀ ਪਤਾ ਕਿ ਕੌਣ ਹੱਸ ਰਿਹਾ ਸੀ, ਉਹ ਹੱਸ ਰਿਹਾ ਸੀਗਾ, ਉਹਦੇ ਵਿੱਚ ਨਿਸ਼ਚੈ ਹੁੰਦਾ। ਬਟ ਇਹਦੇ ਵਿੱਚ ਕੋਈ ਕੋਈ, ਸਾਨੂੰ ਨਹੀਂ ਪਤਾ ਨਾ ਕੌਣ ਹੱਸ ਰਿਹਾ ਸੀ, ਕੋਈ ਕੋਈ ਆ ਰਿਹਾ ਸੀਗਾ, ਤਾਂ ਇਹਦੇ ਵਿੱਚ ਇਹਦਾ ਆਨਸਰ ਆਉਣਾ ਸੀ ਆ ਨਿਸ਼ਚੈਵਾਚਕ। ਇਹ ਵੀ ਅੱਗੇ ਦੋ ਪ੍ਰਕਾਰ ਦੇ ਹੁੰਦੇ ਨੇ, ਇਹ ਵੀ ਅੱਗੇ ਦੋ ਪ੍ਰਕਾਰ ਦੇ ਹੁੰਦੇ ਨੇ। ਨਿੱਜਵਾਚਕ, ਰਾਮ ਆਪ ਸਕੂਲ ਗਿਆ, ਸੀਤਾ ਨੇ ਆਪ ਕੰਮ ਕੀਤਾ, ਮੈਂ ਆਪ ਚੰਡੀਗੜ੍ਹ ਗਿਆ। ਤਾਂ ਜਦੋਂ ਵੀ ਕਿਸੇ ਪੜਨਾਮ ਨਾਲ ਕੋਈ ਸ਼ਬਦ ਆ ਕੇ ਉਹਦਾ ਨਿੱਜ ਦੱਸੇ ਆਪ, ਜਿਵੇਂ ਕੁੜੀਆਂ ਆਪਸ ਵਿੱਚ ਲੜ ਪਈਆਂ, ਓਕੇ, ਤਾਂ ਉਹਦੇ ਨਾਲ ਆ ਕੇ ਉਹਦੀ ਨਿੱਜਤਾ ਦੱਸਣ ਵਾਲਿਆਂ ਨੂੰ ਆਪਾਂ ਕਹਿੰਦੇ ਆ ਪੜਨਾਮ। ਇਹ ਬਹੁਤ ਵਾਰ ਆਉਂਦਾ ਤੁਹਾਡੇ। ਤਾਂ ਇਹ ਸਾਡੇ ਕੋਲ ਇੱਕ ਹੀ ਹੁੰਦਾ, ਆਪ ਜਾਂ ਆਪਸ, ਇਹ ਦੋ ਸ਼ਬਦ ਆਉਂਦੇ ਨੇ ਜਦੋਂ ਇਹ ਨਾਮ ਜਾਂ ਪੜਨਾਮ ਨਾਲ ਆ ਕੇ ਉਹਨਾਂ ਦੀ ਨਿੱਜਤਾ ਨੂੰ ਬਿਆਨ ਕਰਨਾ। ਜਿਹੜੇ ਮਿਹਨਤ ਕਰਦੇ ਹਨ ਉਹ ਸਫਲ ਹੁੰਦੇ ਹਨ ਵਾਕ ਵਿੱਚ ਜਿਹੜੇ ਸ਼ਬਦ ਕੀ ਆ? ਜਿਹੜੇ ਮਿਹਨਤ ਕਰਦੇ ਹਨ ਉਹ ਸਫਲ ਹੁੰਦੇ ਹਨ, ਆ ਨਿਸ਼ਚੈਵਾਚਕ ਪੜਨਾਮ ਆ, ਨਿੱਜਵਾਚਕ ਪੜਨਾਮ ਆ, ਪ੍ਰਸ਼ਨਵਾਚਕ ਪੜਨਾਮ ਆ ਜਾਂ ਸੰਬੰਧਵਾਚਕ ਪੜਨਾਮ ਆ? ਤਾਂ ਇਹ ਕਿਹੜਾ ਪੁੱਤ? ਇਹ ਦੋ ਕੌਣ ਪਾਸ ਹੋ ਜਾਂਦੇ ਨੇ? ਜਿਹੜੇ ਮਿਹਨਤ ਕਰਦੇ ਨੇ। ਤਾਂ ਇਹਨਾਂ ਦਾ ਆਪਸ ਵਿੱਚ ਦੀ ਕੋਈ ਸੰਬੰਧ ਬਣਾ ਰਿਹਾ ਦਾ, ਕੋਈ ਸੰਬੰਧ ਬਣਾ ਰਿਹਾ, ਤਾਂ ਇਹ ਹੈਗਾ ਪੁੱਤ ਸਾਡਾ ਸੰਬੰਧਵਾਚਕ ਪੜਨਾਮ। PYQ ਸੀਗਾ ਇਹ ਤੁਹਾਡਾ, ਇਹ ਆਪਾਂ ਦੇਖ ਲਿਆ, ਜਿਹਦੇ ਵਿੱਚ ਕੋਈ ਵੀ ਸਵਾਲ ਪੁੱਟ ਕਰਿਆ ਜਾਂਦਾ। ਤੇ ਆ ਨਿਸ਼ਚੈਵਾਚਕ ਵੀ ਆਪਾਂ ਦੇਖ ਲਿਆ। ਤਾਂ ਮੰਜੀ ਪ੍ਰਣਾਲੀ ਕਿਸ ਗੁਰੂ ਜੀ ਨੇ ਸ਼ੁਰੂ ਕੀਤੀ? ਤਾਂ ਮੰਜੀ ਪ੍ਰਣਾਲੀ ਕਿਹੜੇ ਗੁਰੂ ਜੀ ਨੇ ਸ਼ੁਰੂ ਕਰੀ? ਗੁਰੂ ਨਾਨਕ ਦੇਵ ਜੀ ਨੇ, ਗੁਰੂ ਅੰਗਦ ਦੇਵ ਜੀ ਨੇ, ਗੁਰੂ ਰਾਮਦਾਸ ਜੀ ਨੇ, ਸੌਰੀ ਗੁਰੂ ਅਮਰਦਾਸ ਜੀ ਨੇ ਤੇ ਗੁਰੂ ਰਾਮਦਾਸ ਜੀ ਨੇ। ਤਾਂ ਕਿਹਨਾਂ ਨੇ ਸ਼ੁਰੂ ਕਰੀ? ਸਾਡੇ ਤੀਜੇ ਗੁਰੂ ਸਾਹਿਬਾਨ ਨੇ ਸਟਾਰਟ ਕਰੀ ਸੀ ਮੰਜੀ ਪ੍ਰਣਾਲੀ। ਤਾਂ ਟੋਟਲ ਕਿੰਨੀਆਂ ਮੰਜੀਆਂ ਲਾਈਆਂ ਸੀ? ਟੋਟਲ ਲਾਈਆਂ ਸੀ 22 ਮੰਜੀਆਂ। ਗੁਰੂ ਜੀ 22 ਸਾਲ ਹੀ ਗੁਰਗੱਦੀ ਤੇ ਰਹੇ। ਗੁਰੂ ਜੀ ਗੋਬਿੰਦਵਾਲ ਸਾਹਿਬ ਸ਼ਹਿਰ ਲੈ ਕੇ ਆਏ ਤੇ ਗੁਰੂ ਜੀ ਨੂੰ ਸਮਾਜ ਸੁਧਾਰ ਗੁਰੂ ਕਿਹਾ ਜਾਂਦਾ, ਕਿਉਂਕਿ ਗੁਰੂ ਜੀ ਨੇ ਜਿਵੇਂ ਸਤੀ ਤੇ ਇਹ ਜਾਤ ਪਾਤ ਇਹਨਾਂ ਸਾਰਿਆਂ ਨੂੰ ਕਿ ਮਤਲਬ ਰੋਕਣ ਵਾਸਤੇ ਗੱਲ ਕੀਤੀ। ਗੁਰੂ ਅੰਗਦ ਦੇਵ ਜੀ ਲੈ ਕੇ ਆਏ ਸੀ ਖਡੂਰ ਸਾਹਿਬ, ਸਾਡੇ ਦੂਜੇ ਗੁਰੂ ਜੀ, ਤੇ ਗੁਰੂ ਨਾਨਕ ਦੇਵ ਜੀ ਲੈ ਕੇ ਆਏ ਸੀ ਕਰਤਾਰਪੁਰ ਰਾਵੀ ਨਦੀ ਦੇ ਕਿਨਾਰੇ, ਤੇ ਅੰਮ੍ਰਿਤਸਰ ਸ਼ਹਿਰ ਲੈ ਕੇ ਆਏ ਸੀ ਸਾਡੇ ਚੌਥੇ ਗੁਰੂ ਜੀ।
ਤੇ ਚੌਥੇ ਗੁਰੂ ਜੀ ਮਸੰਦ ਲੈ ਕੇ ਆਏ ਸੀ। ਮਸੰਦ ਪ੍ਰਣਾਲੀ ਕਿਹਨਾਂ ਨੇ ਸਟਾਰਟ ਕਰੀ ਸੀ? ਸਾਡੇ ਚੌਥੇ ਗੁਰੂ ਜੀ ਨੇ। ਦਸਵੰਧ ਪ੍ਰਣਾਲੀ ਕਿਹਨਾਂ ਨੇ ਸਟਾਰਟ ਕਰੀ ਸੀ? ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਨੇ। ਤੇ ਗੁਰੂ ਅਰਜਨ ਦੇਵ ਜੀ ਦੀ ਬਾਣੀ ਵੀ ਕਿੰਨੇ ਚ ਆ? 30 ਰਾਗਾਂ ਦੇ ਵਿੱਚ ਆ। ਤੇ ਗੁਰੂ ਅਰਜਨ ਦੇਵ ਜੀ ਨੇ ਭਾਈ ਗੁਰਦਾਸ ਜੀ ਤੋਂ 1604 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਲਿਖਵਾਇਆ। ਤੇ ਉਸ ਟਾਈਮ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੀਗੇ 30 ਰਾਗ ਤੇ 35 ਮਹਾਂਪੁਰਖਾਂ ਦੀ ਬਾਣੀ। ਤੇ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਗ੍ਰੰਥੀ ਸੀ ਬਾਬਾ ਬੁੱਢਾ ਜੀ। ਤੇ ਪੁੱਤ ਕਾਪੀ ਪੈਨ, ਜਿਹੜੇ ਨਵੇਂ ਬੱਚੇ ਨੇ ਜਿਨ੍ਹਾਂ ਨੇ ਹੁਣ ਪੰਜਾਬ ਪੁਲਿਸ ਦੇਣਾ ਜਾਂ ਜੋ ਵੀ ਹੁਣ ਪੀਟੀ ਪਲੱਸ ਦੇ ਕਾਫੀ ਇਸ ਸਾਲ ਬਹੁਤ ਜ਼ਿਆਦਾ ਪੇਪਰ ਆਉਣਗੇ, ਤਾਂ ਕਾਪੀ ਪੈਨ ਲੈ ਕੇ ਬੈਠਿਓ। ਤੇ ਜਿਹੜੇ ਬੱਚੇ ਕਲਾਸ 'ਚ ਜੁੜੇ ਆ, ਲਗਾਤਾਰ ਕਲਾਸਾਂ ਲਾਓ। ਜਿਹੜੇ ਵੀ ਹੁਣ ਪੇਪਰ ਹੋਣਗੇ 2 ਮਹੀਨੇ ਤੱਕ, ਉਹਦੇ ਤੱਕ ਆਪਾਂ ਪੰਜਾਬ ਜੀਕੇ ਤੇ ਪੰਜਾਬੀ ਬਹੁਤ ਡੀਪਲੀ ਕਵਰ ਕਰਾਂਗੇ। ਪਟਿਆਲੇ ਦਾ ਦੁੱਖ ਨਿਵਾਰਨ ਗੁਰਦੁਆਰਾ ਦੁੱਖ ਨਿਵਾਰਨ ਕਿਸ ਗੁਰੂ ਨਾਲ ਸੰਬੰਧ ਹੈ? ਪਟਿਆਲੇ ਦੇ ਵਿੱਚ ਹੈ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ, ਤਾਂ ਕਿਹੜੇ ਗੁਰੂ ਜੀ ਨਾਲ ਸੰਬੰਧ ਆ? ਸਾਡੇ ਚੌਥੇ ਗੁਰੂ ਗੁਰੂ ਰਾਮਦਾਸ ਜੀ ਨਾਲ, ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਨਾਲ, ਸਾਡੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਨਾਲ ਤੇ ਸਾਡੇ ਪੰਜਵੇਂ ਗੁਰੂ, ਸੌਰੀ, ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਨਾਲ। ਤਾਂ ਇਹ ਹੈਗਾ ਪੁੱਤ ਸਾਡੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਨਾਲ। ਗੁਰੂ ਜੀ ਸ਼ਹਿਰ ਕਿਹੜਾ ਲੈ ਕੇ ਆਏ ਸੀ? ਗੁਰੂ ਜੀ ਸ਼ਹਿਰ ਲੈ ਕੇ ਆਏ ਸੀ ਅਨੰਦਪੁਰ ਸਾਹਿਬ, ਜਿੱਥੇ ਖਾਲਸਾ ਪੰਥ ਦੀ ਸਾਜਨਾ ਕਰੀ ਸੀ ਸਾਡੇ 10ਵੇਂ ਗੁਰੂ ਜੀ ਨੇ। ਤੇ ਜਿੱਥੇ ਹੁਣ ਕਿਹੜੇ ਮਤਲਬ ਉੱਥੇ ਆਪਣੇ ਕਿਹੜੇ ਤਖਤ ਤੇ ਕਰੀ ਸੀ? ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਕੀਤੀ ਸੀਗੀ ਖਾਲਸਾ ਪੰਥ ਦੀ ਸਾਜਨਾ। ਤੇ ਸਾਡੇ ਗੁਰੂ ਜੀ ਦਾ ਜਨਮ ਹੋਇਆ ਸੀਗਾ 16, ਇਹ ਕਿੱਥੇ ਹੋਇਆ ਸੀ? ਬਿਹਾਰ ਦੀ ਰਾਜਧਾਨੀ ਪਟਨਾ ਦੇ ਵਿੱਚ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੋਈ ਸੀਗੀ ਲਾਹੌਰ ਦੇ ਵਿੱਚ। ਤੇ ਗੁਰੂ ਰਾਮਦਾਸ ਜੀ ਆਪਾਂ ਪਿੱਛੇ ਦੇਖਿਆ ਕਿਹੜਾ ਸ਼ਹਿਰ ਲੈ ਕੇ ਆਏ ਸੀ? ਅੰਮ੍ਰਿਤਸਰ ਸ਼ਹਿਰ ਲੈ ਕੇ ਆਏ ਸੀਗੇ। ਤੇ ਸਾਡੇ ਨੌਵੇਂ ਗੁਰੂ ਜੀ ਦੀ ਬਾਣੀ ਹੈਗੀ ਹੈ ਸਾਡੇ ਕੋਲੇ 15 ਰਾਗਾਂ ਦੇ ਵਿੱਚ। ਪਹਿਲੇ ਐਂਗਲੋ ਸਿੱਖ ਯੁੱਧ ਸਮੇਂ ਸਿੱਖ ਮਤਲਬ ਸਿੱਖ ਰਾਜਾ ਕੌਣ ਸੀਗਾ? ਮਹਾਰਾਜਾ ਰਣਜੀਤ ਸਿੰਘ ਜੀ, ਮਹਾਰਾਜਾ ਦਲੀਪ ਸਿੰਘ ਜੀ, ਮਹਾਰਾਜਾ ਖੜਕ ਸਿੰਘ ਜੀ ਤੇ ਮਹਾਰਾਜਾ ਸ਼ੇਰ ਸਿੰਘ ਜੀ। ਇਹ ਸਾਰੇ ਹੀ ਗੱਦੀ ਤੇ ਰਹੇ ਨੇ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਗੱਦੀ ਤੇ ਕੌਣ ਬਹਿੰਦੇ ਨੇ? ਖੜਕ ਸਿੰਘ। ਤੇ ਲਾਸਟ ਸਿੱਖ ਜੋ ਗੱਦੀ ਤੇ ਸੀ ਮਹਾਰਾਜਾ, ਤੇ ਉਹ ਸੀਗੇ ਦਲੀਪ ਸਿੰਘ। ਤਾਂ ਪਹਿਲੇ ਚਾਹੇ ਤੇ ਪਹਿਲੇ ਪੁੱਛ ਲੈਣ, ਚਾਹੇ ਦੂਜੇ ਪੁੱਛ ਲੈਣ, ਐਂਗਲੋ ਸਿੱਖ ਯੁੱਧ ਜਿਹਦੇ ਵਿੱਚ ਦੋ ਯੁੱਧ ਹੋਏ ਸੀਗੇ, 9 ਲੜਾਈਆਂ ਹੋਈਆਂ ਸੀਗੀਆਂ, ਤਾਂ ਉਹਦੇ ਵਿੱਚ ਸੀਗੇ ਮਹਾਰਾਜਾ ਖੜਕ ਸਿੰਘ। ਤਾਂ ਇਹ ਸੀਗੇ। ਤਾਂ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਬਾਅਦ ਗੱਦੀ ਤੇ ਕੌਣ ਬਹਿੰਦੇ? ਦਲੀਪ ਸਿੰਘ। ਇਹਦਾ ਆਨਸਰ ਆਉਣਾ ਸੀ ਦਲੀਪ ਸਿੰਘ ਪੁੱਤ, ਮਹਾਰਾਜਾ ਦਲੀਪ ਸਿੰਘ ਜੀ ਸੀ ਉਸ ਟਾਈਮ ਗੱਦੀ ਦੇ ਉੱਪਰ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਗੱਦੀ ਤੇ ਬਹਿੰਦੇ ਖੜਕ ਸਿੰਘ। ਓਕੇ, ਲਾਸਟ ਸੀਗੇ ਦਲੀਪ ਸਿੰਘ, ਬਟ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਗੱਦੀ ਤੇ ਬੈਠੇ ਖੜਕ ਸਿੰਘ। ਤੇ ਅੰਗਰੇਜ਼ਾਂ ਨੇ ਪੰਜਾਬ ਤੇ ਕਬਜ਼ਾ ਕੀਤਾ ਸੀਗਾ 49 ਦੇ ਵਿੱਚ ਤੇ 47 ਦੇ ਵਿੱਚ ਆਪਾਂ ਆਜ਼ਾਦ ਹੋ ਗਏ ਸੀਗੇ।
ਅਣਵੰਡੇ ਪੰਜਾਬ ਦੇ ਕਿੰਨੇ ਜ਼ਿਲ੍ਹੇ ਆਜ਼ਾਦੀ ਤੋਂ ਬਾਅਦ ਭਾਰਤੀ ਪੰਜਾਬ ਨੂੰ ਦਿੱਤੇ ਗਏ? ਤਾਂ ਅਣਵੰਡੇ ਪੰਜਾਬ ਦੇ ਕਿੰਨੇ, ਆਪਾਂ ਵੰਡ ਦੇਖੀਏ ਨਾ ਕਿ ਵੰਡ ਹੋਈ ਆ, ਤਾਂ ਕਿੰਨੇ ਜ਼ਿਲ੍ਹੇ ਸਾਡੇ ਹਿੱਸੇ ਆਏ? 13, 15, ਤਾਂ ਕਿੰਨੇ ਆਈ ਸੀਗੇ ਟੋਟਲ ਪੁੱਤ? ਟੋਟਲ ਆਈ ਸੀ ਸਾਡੇ ਕੋਲ 13 ਜ਼ਿਲ੍ਹੇ। ਇਸ ਟਾਈਮ ਕਿੰਨੇ ਜ਼ਿਲ੍ਹੇ ਨੇ? ਇਸ ਟਾਈਮ 23 ਜ਼ਿਲ੍ਹੇ ਨੇ। ਉਸ ਟਾਈਮ ਟੋਟਲ ਕਿੰਨੇ ਜ਼ਿਲ੍ਹੇ ਸੀ? 29 ਜ਼ਿਲ੍ਹੇ ਸੀਗੇ। ਤੇ ਮਾਲਵੇ ਦੇ ਵਿੱਚ ਟੋਟਲ ਕਿੰਨੇ ਜ਼ਿਲ੍ਹੇ ਨੇ? ਮਾਲਵੇ ਦੇ ਵਿੱਚ ਹੈਗੇ 15। ਅਣਵੰਡੇ ਪੰਜਾਬ ਦੇ ਸਾਡੇ ਕੋਲ ਕਿੰਨੇ ਜ਼ਿਲ੍ਹੇ ਮਿਲੇ ਸਾਨੂੰ? 13 ਜ਼ਿਲ੍ਹੇ ਮਿਲੇ। ਪੰਜ ਡਿਵੀਜ਼ਨਾਂ ਸੀਗੀਆਂ, ਪੰਜ ਡਿਵੀਜ਼ਨਾਂ ਦੇ ਵਿੱਚ ਸਾਨੂੰ ਦੋ ਡਿਵੀਜ਼ਨਾਂ ਮਿਲੀਆਂ, ਜਲੰਧਰ ਤੇ ਅੰਬਾਲਾ। ਜਦੋਂ ਦੁਬਾਰੇ ਫੇਰ ਵੰਡ ਹੋਈ, ਅੰਬਾਲਾ ਡਿਵੀਜ਼ਨ ਫੇਰ ਸਾਡੇ ਕੋਲੇ ਜਾਂਦੀ ਰਹੀ ਹਰਿਆਣੇ ਕੋਲੇ, ਤੇ ਸਾਨੂੰ ਅਸਲ ਦੇ ਵਿੱਚ ਅੱਜ 2025 ਦੇ ਕੋਲੇ ਅਣਵੰਡੇ ਪੰਜਾਬ ਦੀ ਸਿਰਫ ਸਾਡੇ ਕੋਲੇ ਇੱਕ ਡਿਵੀਜ਼ਨ। ਪੰਜਾਬੀ ਯੂਨੀਵਰਸਿਟੀ ਪਟਿਆਲਾ ਕਿਸ ਸਾਲ ਹੋਂਦ ਵਿੱਚ ਆਈ? ਤਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਲੈਂਗੁਏਜ ਦੇ ਆਧਾਰ ਤੇ ਇੰਡੀਆ ਦੀ ਪਹਿਲੀ ਯੂਨੀਵਰਸਿਟੀ ਕਿਹੜੇ ਸਾਲ ਹੋਂਦ ਦੇ ਵਿੱਚ ਆਉਂਦੀ ਹੈ? ਆਨਸਰ ਆਉਣਾ ਸੀ ਊੜਾ, 1962 ਦੇ ਵਿੱਚ। ਕਿਹੜਾ ਵਾਕੰਸ਼ ਨਾਮ ਦੀ ਥਾਂ ਤੇ, ਕੋਈ ਵੀ ਵਾਕੰਸ਼ ਨਾਮ ਦੀ ਥਾਂ ਤੇ ਥਾਂ ਉੱਪਰ ਆਏ, ਉਸ ਨੂੰ ਕੀ ਕਿਹਾ ਜਾਂਦਾ ਹੈ? ਕੋਈ ਵੀ ਵਾਕੰਸ਼ ਪੁੱਤ, ਵਾਕੰਸ਼ ਕੀ ਹੁੰਦਾ? ਵਾਕੰਸ਼ ਹੁੰਦਾ ਕੁਝ ਕੁ ਸ਼ਬਦਾਂ ਦਾ ਸਮੂਹ, ਕੁਝ ਕੁ ਸ਼ਬਦਾਂ ਦਾ ਸਮੂਹ ਜਿਹੜੇ ਕਿਸੇ ਨਾਮ ਜਾਂ ਕਿਰਿਆ ਦੀ ਥਾਂ ਤੇ ਆ ਕੇ ਉਹੀ ਸ਼ਬਦ ਸ਼੍ਰੇਣੀ ਦਾ ਕੰਮ ਕਰਨ, ਤਾਂ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਵਾਕੰਸ਼। ਤਾਂ ਨਾਮ ਦੀ ਥਾਂ ਤੇ ਆਉਣ ਵਾਲੇ ਵਾਕੰਸ਼ ਨੂੰ ਅਸੀਂ ਕੀ ਕਵਾਂਗੇ? ਉਹਨੂੰ ਕਵਾਂਗੇ ਅਸੀਂ ਨਾਮ ਵਾਕੰਸ਼। ਜਿਵੇਂ ਆਪਾਂ ਕਹੀਏ ਕਿ ਕੁੜੀ ਸਕੂਲ ਜਾਂਦੀ ਹੈ, ਕੁੜੀ ਸਕੂਲ ਜਾਂਦੀ ਹੈ, ਤਾਂ ਇਹਦੇ ਵਿੱਚ ਪੁੱਛਣਗੇ ਨਾਮ ਕੀ ਆ? ਆਪਾਂ ਕਵਾਂਗੇ ਕੁੜੀ। ਠੀਕ ਹੈ, ਕਰਤਾ ਵੀ ਕੁੜੀ ਆ ਤੇ ਨਾਮ ਵੀ ਕੁੜੀ ਕੁੜੀ ਆ। ਜੇ ਮੈਂ ਕਹਾਂ ਮੇਰੀ ਕਲਾਸ ਦੀਆਂ ਕੁੜੀਆਂ ਸਕੂਲ ਜਾਂਦੀਆਂ ਹਨ, ਮੇਰੀ ਕਲਾਸ ਦੀਆਂ ਕੁੜੀਆਂ ਸਕੂਲ ਜਾਂਦੀਆਂ ਹਨ, ਤਾਂ ਇਹਦੇ ਵਿੱਚ ਜਿਹੜਾ ਨਾਮ ਆ, ਇਹਦੇ ਵਿੱਚ ਕਾਫੀ ਸ਼ਬਦ ਆ ਗਏ ਦਾ ਕੰਮ ਦਾ। ਇਹ ਜਿੰਨੇ ਵੀ ਇਹ ਸ਼ਬਦ ਹੈਗੇ ਨੇ, ਕੰਮ ਦਾ ਹੀ, ਨਾਮ ਦਾ ਹੀ ਕਰ ਰਹੇ ਨੇ, ਬਟ ਇਹਦੇ ਵਿੱਚ ਦੋ ਜਾਂ ਦੋ ਤੋਂ ਵੱਧ ਸ਼ਬਦ ਆ ਜਾਣ, ਉਹਨਾਂ ਨੂੰ ਅਸੀਂ ਕਵਾਂਗੇ ਨਾਮ ਵਾਕੰਸ਼। ਤਾਂ ਇਹ ਹਮੇਸ਼ਾ ਹੀ ਵਾਕ ਦੇ ਵਿੱਚ ਕਰਤਾ ਦੇ ਥਾਂ ਤੇ ਆਉਂਦਾ, ਕਰਤਾ, ਕਰਮ ਤੇ ਕਿਰਿਆ। ਤਾਂ ਇਹਦੇ ਵਿੱਚ ਇਹ ਆ ਗਿਆ ਪੁੱਤ ਸਾਡਾ ਨਾਮ ਵਾਕੰਸ਼। ਇਹਦਾ ਆਨਸਰ ਆਉਣਾ ਸੀ ਇਹ। ਮੋਹਨ ਤੇਜ਼ ਦੌੜਦਾ ਹੈ, ਵਾਕ ਵਿੱਚ ਕਿਰਿਆ ਵਿਸ਼ੇਸ਼ਣ ਦੱਸੋ। ਤਾਂ ਆਪਾਂ ਦੇਖਿਆ ਸੀ ਕਿਰਿਆ ਵਿਸ਼ੇਸ਼ਣ ਕਿੰਨੇ ਤਰੀਕੇ ਦੇ ਸਾਡੇ ਕੋਲੇ? 8। ਤਾਂ ਦੌੜਦਾ ਹੈ, ਇਹ ਸਾਰੀ ਕੀ ਹੈ ਪੁੱਤ? ਕਿਰਿਆ। ਤਾਂ ਦੌੜਦਾ ਕਿੱਦਾਂ? ਤੇਜ਼ ਦੌੜਦਾ, ਤੇਜ਼ ਦੌੜਦਾ। ਤਾਂ ਕਿਰਿਆ ਵਿਸ਼ੇਸ਼ਣ ਦੱਸਣਾ ਸੀਗਾ। ਇਹਦਾ ਆਨਸਰ ਆਊਗਾ ਕਿਰਿਆ ਵਿਸ਼ੇਸ਼ਣ। ਦੌੜਨ ਦੀ ਕਿਰਿਆ ਕੌਣ ਦੱਸ, ਮਤਲਬ ਵਿਸ਼ੇਸ਼ਤਾ ਕੌਣ ਦੱਸ ਰਿਹਾ? ਤੇਜ਼। ਤਾਂ ਤੇਜ਼। ਮੋਹਨ ਕੀ ਆ? ਕਰਤਾ। ਕਰਤਾ ਦੇ ਵਿੱਚ ਕਰਤਾ ਦੇ ਥਾਂ ਤੇ ਜਾਂ ਤਾਂ ਨਾਮ ਆ ਸਕਦਾ ਹੁੰਦਾ ਜਾਂ ਪੜਨਾਮ ਆ ਸਕਦਾ ਹੁੰਦਾ। ਕਰਤਾ ਦੇ ਥਾਂ ਵਿੱਚ ਨਾਮ ਆ ਤੇ ਨਾਮ ਕਿੱਦਾਂ ਦਾ? ਖਾਸ ਨਾਮ ਆ। ਤੇਜ਼ ਕਿਰਿਆ ਵਿਸ਼ੇਸ਼ਣ ਆ, ਦੌੜਦਾ ਕਿਰਿਆ, ਇਹ ਸਾਰੀ ਕੀ ਹੈ ਸਾਡੀ ਕਿਰਿਆ।
ਅੱਜ ਦੇ ਟੈਸਟ ਦੇ ਵਿੱਚ ਇੰਨੇ। ਤੁਸੀਂ ਜ਼ਰੂਰ ਦੱਸਣਾ ਕਿ ਤੁਹਾਡੇ ਇਹਨਾਂ ਦੇ ਵਿੱਚੋਂ ਕਿੰਨੇ ਸਵਾਲ ਠੀਕ ਹੋਏ ਨੇ। ਇਹ ਆਉਣ ਵਾਲੇ ਪੇਪਰਾਂ ਦੇ ਲਈ ਸਟਾਰਟ ਕੀਤਾ ਹੋਇਆ ਪਹਿਲਾ ਟੈਸਟ ਆ। ਵੀਕ ਦੇ ਵਿੱਚ ਤੁਹਾਨੂੰ ਦੋ ਟੈਸਟ ਮਿਲਿਆ ਕਰਨਗੇ। ਰਿਵੀਜ਼ਨ ਕਰਕੇ ਹਰ ਮੰਡੇ ਕੋਸ਼ਿਸ਼ ਰਿਹਾ ਕਰੋ ਤੁਹਾਨੂੰ ਟੈਸਟ ਮਿਲ ਜੇ, ਤੇ ਜ਼ਰੂਰ ਦੱਸਣਾ ਕਿੰਨੇ ਇਹਦੇ ਵਿੱਚ ਤੁਹਾਡੇ ਸਵਾਲ ਠੀਕ ਹੋਏ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ।